ਕਿੱਡੀ ਲੰਮੀ ਜ਼ਬਾਨ ਹੋਈ ਆ। ਦੱਸ, ਜੇ ਮੈਂ ਚਾਰ ਦਿਨ ਚਲੀ ਗਈ ਆ ਤੇ ਐਡਾ ਤਕੜਾ ਮੂੰਹ ਬਣਾਇਆ ਤੇ ਕਿੱਦਾਂ ਅੱਖਾਂ ਕੱਢ ਕੱਢ ਪੈਣ ਡਏ ਆ ਮੈਨੂੰ, ਹੈ। ਐਦਾਂ ਤਾਂ ਕਦੀ ਇਹ ਬੋਲੇ ਨਹੀਂ ਹੈਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਬੰਦੇ ਨੂੰ ਹੋਇਆ ਕੀ ਆ। ਪੱਕਾ ਇਹ ਮਨਜਿੰਦਰ ਭਾਈ ਦੀ ਬਹਿਣੀ ਬੈਠਾ ਵਾ। ਉਹ ਨੱਪ ਲੈਂਦਾ ਉਹ ਜੀਵਨ ਨੂੰ ਤੇ ਉਹ ਸੁਣ ਲੈਂਦੀ ਹੋਊ ਕਿਤੇ ਗੱਲਾਂ ਬਾਤਾਂ। ਮੈਂ ਨਹੀਂ ਸੁਣੀਆਂ ਤੇਰੀਆਂ ਗੱਲਾਂ, ਅੱਜ ਤੇ ਮੈਂ ਸੁਣ ਲਈਆਂ ਵਾ ਵੀ ਚੱਲ ਕੋਈ ਗੱਲ ਨਹੀਂ, ਅੱਜ ਮੈਂ ਆਈ ਆ ਤੇ ਆਉਂਦਿਆਂ ਤੇਰੇ ਨਾਲ ਕੀ ਕਪੱਤ ਕਰਨਾ ਵਾ। ਨਾਲੇ ਇੱਕ ਗੱਲ ਆ ਵੀ ਮੈਂ ਮਾੜਾ ਕਿਹਾ ਵੀ ਕੀ ਸੀਗਾ, ਹੈ? ਮੈਂ ਤਾਂ ਦੱਸਿਆ ਹੀ ਆ ਵੀ ਦੱਸ ਜੀਵਨ ਦਾ ਫੋਨ ਆ ਗਿਆ ਸੀਗਾ ਤੇ ਮੈਂ ਚਲ ਗਈ ਆ ਤੇ ਮੈਂ ਤਾਂ ਉਸੇ ਵੇਲੇ ਆ ਗਈ ਮੁੜਦੇ ਪੈਰੀ ਵੀ ਤੁਸੀਂ ਘਰ ਆ ਗਏ ਹੋ, ਚਲ ਮੈਂ ਰੋਟੀ ਪਾਣੀ ਜਾ ਕੇ ਵੇਖਦੀ ਆ, ਚਾਹ ਪਾਣੀ ਦਿੰਨੀ ਆ। ਕਿੱਦਾਂ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਏ ਆ। ਸੁਣ ਲੈਂਦੀ ਆ ਜੀਵਨ, ਮੈਂ ਨਹੀਂ ਸੁਣਨੀਆਂ ਤੇਰੀਆਂ ਗੱਲਾਂ। ਵੇਖੀ ਸਹੀ ਤੈਨੂੰ ਕਿੱਦਾਂ ਪ੍ਰਸ਼ਾਦ ਦਿੰਨੀ ਆ, ਸਿੱਧਿਆਂ ਨਾ ਕੀਤਾ ਤੇ ਆਖੀ ਆ। ਦੂਜੀ ਗੱਲ ਇਹ, ਮੈਨੂੰ ਕਹਿੰਦੇ ਆ ਇਹ ਜੀਵਨ ਨੂੰ ਮਿਲ ਕੇ ਦੱਸੀ। ਕਿਉਂ ਨਹੀਂ ਮਿਲਣਾ ਮੈਂ ਜੀਵਨ ਨੂੰ? ਮੈਂ ਏਦਾਂ ਹੀ ਜਾਣਾ ਆਉਣਾ ਵਾ, ਜੋ ਮਰਜ਼ੀ ਕਰ ਲਓ। ਹੁਣ ਤੁਸੀਂ ਮੈਨੂੰ ਮਨਜਿੰਦਰ ਭਾਈ ਲਾਗੇ ਬਹਿ ਕੇ ਦੱਸਿਓ, ਮੈਂ ਤੁਹਾਨੂੰ ਦੱਸੂਗੀ ਹੁਣ। ਜਿਹੜੇ ਪੁੱਠੀਆਂ ਮੱਤਾਂ ਉਹ ਦਿੰਦਾ ਵਾ ਨਾ, ਮੈਂ ਸਭ ਜਾਣਦੀ ਆ। ਮੈਨੂੰ ਆਂਦੇ ਜੇ ਵੀ ਜੀਵਨ ਤੈਨੂੰ ਪੁੱਠੀਆਂ ਮੱਤਾਂ ਦਿੰਦੀ ਤੇ ਉਹਨਾਂ ਘਰ ਕਲੇਸ਼ ਪਾਉਂਦੀ ਆ। ਕਲੇਸ਼ ਤੇ ਉਹ ਸਾਡੇ ਘਰ ਪਾਉਣ ਡਏ ਆ। ਮੈਂ ਹੁਣ ਦੱਸਣੀ ਤੁਹਾਨੂੰ ਮੱਤ। ਤੁਸੀਂ ਹੁਣ ਜਾ ਕੇ ਦੱਸੋ ਮਨਜਿੰਦਰ ਭਾਈ ਲਾਗੇ, ਜਿਹੜੀ ਹਰ ਚੀਜ਼ ਸਾਂਝੀ, ਹਰ ਚੀਜ਼ ਸਾਂਝੀ, ਹਰ ਵਿੱਚ ਹਿੱਸਾ ਕੀਤਾ ਤੁਸੀਂ, ਮੈਂ ਤੁਹਾਡੇ ਅੱਡ ਕਰਾਉਣੀ ਆ। ਗੰਦ ਪਾਇਆ, ਕਿੱਡਾ ਗੰਦਾ ਬੋਲੇ ਮੇਰੇ ਨਾਲ ਇਹ।
ਕਿਹੜਾ ਸੂਟ ਪਾਵਾਂ? ਵੇਖਾ ਮਹਾਰਾਣੀ ਕਿੱਦਾਂ ਬੈਠੀ ਸੱਜ ਕੇ। ਇਹਨੂੰ ਕਹਿੰਦੀ ਮੇਰਾ ਸੂਟ ਪ੍ਰੈਸ ਕਰਕੇ ਦੇ। ਇਹ ਕਿਹੜੇ ਕੰਮ ਨੂੰ ਲਿਆਂਦੀ ਆ, ਹੈ? ਕਿੱਦਾਂ ਸੱਜ ਕੇ ਤੇ ਬੈਠੀ ਆ ਆਰਾਮ ਦੇ ਨਾਲ। ਨਾ ਉੱਠ ਕੇ ਨਾਈਟ ਸੂਟ ਲਾਉਣਾ, ਉਹਦਾ ਹੀ ਤੁਰੇ ਫਿਰਨਾ ਸਾਰਾ ਦਿਨ। ਚੱਲ ਜਰਾ ਕੁ ਜਾ ਕੇ ਇਹਦੇ ਕੋਲ ਕੱਪੜੇ ਪ੍ਰੈਸ ਕਰਾਉਣੀ। ਮਹਾਰਾਣੀ ਜੀ, ਕਦੇ ਫੋਨ ਤੋਂ ਬਾਹਰ ਹੀ ਆ ਜਾਇਆ ਕਰੋ।
ਮੰਮੀ ਜੀ, ਮੈਂ ਤੇ ਹੁਣੇ ਫੜਿਆ ਸੀ।
ਹੁਣੇ ਫੜਿਆ ਸੀ ਤੂੰ। ਮੈਂ ਸਵੇਰ ਦੀ ਤੇਰੇ ਮੂੰਹ ਵੱਲ ਵੇਖਣ ਡਈ ਆ। ਤੈਨੂੰ ਪਤਾ ਹੀ ਆ ਨਾ ਮੈਂ ਵੀ ਜਾਣਾ ਆਪਣੀ ਭੈਣ ਕੋ, ਤੇ ਤੇਰਾ ਫਰਜ਼ ਨਹੀਂ ਬਣਦਾ ਵੀ ਮੰਮੀ ਤੁਹਾਡੇ ਮੈਂ ਕਿਹੜੇ ਕੱਪੜੇ ਪ੍ਰੈਸ ਕਰਦਾ?
ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਪ੍ਰੈਸ ਕਰ ਦਿੰਦੀ।
ਮੇਰੇ ਕਿਹਾ ਹੀ ਕਰਨੇ ਆ ਕਿ ਆਪਣੇ ਆਪ ਦਿਮਾਗ ਥੋੜੀ ਕੰਮ ਕਰਦਾ ਵਾ। ਜੇ ਮੈਂ ਤੇਰੇ ਭਰਾ ਨੂੰ ਉਦਣ ਕਿਹਾ ਸੀ ਵੀ ਕੋਈ ਅਕਲ ਨਹੀਂ ਸਿਖਾਲ ਕੇ ਘੱਲੀ, ਤੇ ਗਿੱਠ ਲੰਮੀ ਜ਼ਬਾਨ ਕੱਢਦਾ ਗਾੜੀਓਂ, ਹੈ? ਬੋਲਣ ਦੀ ਅਕਲ ਤੇ ਉਹਨੂੰ ਵੀ ਹੈ ਨਹੀਂ, ਤੇਰੇ ਭਰਾ ਨੂੰ ਵੀ।
ਮੰਮੀ ਜੀ, ਮੈਨੂੰ ਜੋ ਮਰਜ਼ੀ ਕਹਿ ਲਿਆ ਕਰੋ, ਮੇਰੇ ਭਰਾ ਦਾ ਖਹਿੜਾ ਛੱਡ ਦਿਓ।
ਅੱਛਾ, ਬਹੁਤ ਪਿਆਰ ਵਾ ਨਾ ਤੇਰਾ ਭਰਾ ਦੇ ਨਾਲ?
ਹਾਂਜੀ, ਹੈਗਾ ਹੀ ਆ।
ਆਹ, ਸੱਸ ਤੇ ਬੜੀ ਮਾੜੀ ਲੱਗਦੀ ਆ।
ਮੈਂ ਕਦੋਂ ਕਿਹਾ ਵੀ ਤੁਸੀਂ ਮੈਨੂੰ ਮਾੜੇ ਲੱਗਦੇ ਜੇ? ਤੁਸੀਂ ਤੇ ਆਪ ਹੀ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਜੇ।
ਜੇ ਤੂੰ ਚੰਗੀ ਹੋਵੇਂ ਨਾ ਤੇ ਮੇਰਾ ਦਿਮਾਗ ਨਹੀਂ ਖਰਾਬ, ਤੈਨੂੰ ਮਾੜੀ ਆਖੂੰਗੀ ਮੈਂ। ਹੁਣ ਤੈਨੂੰ ਚੰਗਾ ਭਲਾ ਪਤਾ ਸੀ ਵੀ ਮੈਂ ਆਪਣੀ ਭੈਣ ਕੋ ਜਾਣਾ ਵਾ। ਜੇ ਤੂੰ ਮੈਨੂੰ ਆਣ ਕੇ ਕਹਿ ਦਿੰਦੀ, ਮੰਮੀ ਮੇਰਾ ਲਿਆਓ ਤੁਹਾਡਾ ਮੈਂ ਸੂਟ ਪ੍ਰੈਸ ਕਰ ਦਿੰਨੀ ਆ, ਤੇ ਆਪੇ ਮੈਨੂੰ ਠੰਡ ਪੈ ਜਾਂਦੀ ਨਾ। ਤੂੰ ਤੇ ਐਡੀ ਕਿਤੇ ਹੈਗੀ ਆ, ਤੂੰ ਤੇ ਬਾਕੀਆਂ ਨੂੰ ਚੁੱਕਦੀ ਰਹਿੰਦੀ ਸਾਰਾ ਦਿਨ।
ਮੰਮੀ ਜੀ, ਮੈਂ ਕਿਹਨੂੰ ਚੁੱਕਿਆ? ਮੈਨੂੰ ਕੀ ਪਤਾ ਸੀ ਹੁਣ ਤੁਸੀਂ ਸੂਟ ਪ੍ਰੈਸ ਕਰਕੇ ਰੱਖਿਆ ਜਾਂ ਨਹੀਂ ਰੱਖਿਆ। ਮੈਨੂੰ ਕਹਿ ਦਿੰਦੇ, ਮੈਂ ਕਰ ਦਿੰਦੀ।
ਨਹੀਂ, ਆਪਣੀ ਜ਼ੁਬਾਨ ਸੰਭਾਲ ਕੇ ਬੋਲ। ਤੇਰੀ ਜ਼ੁਬਾਨ ਇੰਨੀ ਚੱਲਣ ਡੈ ਪਈ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਕਤਰ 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 ਕਰੀ ਜਾਨੀ ਆ ਤੂੰ।
ਮੈਂ ਕਿਹਾ ਕੀ ਤੁਹਾਨੂੰ ਮਾੜਾ, ਦੱਸੋ ਮੈਨੂੰ? ਮੈਂ ਹੀ ਕਿਹਾ ਵੀ ਮੈਨੂੰ ਦੱਸ ਦਿੰਦੇ, ਮੈਂ ਤੁਹਾਡਾ ਸੂਟ ਪ੍ਰੈਸ ਕਰ ਦੇਣਾ ਸੀ।
ਦੱਸ ਦਿੰਦੇ। ਬਹੁਤੀ ਭੋਲੀ ਬਣਨ ਦੀ ਕੋਸ਼ਿਸ਼ ਨਾ ਕਰ, ਐਡੀ ਭੋਲੀ ਹੈ ਨੀ ਗੀ ਤੂੰ। ਜਾਣਨੀ ਆ ਮੈਂ ਚੰਗੀ ਤਰ੍ਹਾਂ ਤੈਨੂੰ ਵੱਡੀ ਨੂੰ, ਠੀਕ ਆ ਨਾ? ਜਿਹੜੀ ਮੈਂ ਗੱਲ ਕਰਨੀ ਉਹਦਾ ਗਾੜੀ ਜਵਾਬ ਦਿੰਨੀ ਆ, ਜਿਹੜੀ ਗੱਲ ਕਰਨੀ ਉਹਦਾ ਗਾੜੀ ਜਵਾਬ ਦਿੰਨੀ ਆ। ਹੱਦ ਹੋ ਗਈ ਤੇਰੇ ਵਾਲੀ। ਆ ਜਵਾਬ ਨਹੀਂ ਮੈਂ ਸੁਣਨੇ, ਲੱਗੀ ਆ ਨਾ ਸਮਝ? ਉੱਠ ਕੇ ਤੇ ਮੇਰਾ ਸੂਟ ਪ੍ਰੈਸ ਕਰਕੇ ਦੇ।
ਲੱਗੀ ਬਹੁਤੀਆਂ ਗੱਲਾਂ ਕਰਨ, ਲਿਆ ਦੋ ਮੈਂ ਕਰ ਰੱਖਿਆ ਅੰਦਰ ਬੈੱਡ ਤੇ, ਮੈਂ ਜਾ ਕੇ ਫੜ ਕੇ ਤੇ ਪ੍ਰੈਸ ਕਰ ਦੇ। ਤੇ ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ ਧਿਆਨ ਦੇ ਨਾਲ, ਆਹ ਜਿਹੜਾ ਨਾਈਟ ਸੂਟ ਵਾ ਨਾ, ਇਹ ਹੁੰਦਾ ਵਾ ਰਾਤ ਪਾਉਣ ਵਾਸਤੇ, ਦਿਨੇ ਪਾਉਣ ਵਾਸਤੇ ਨਹੀਂ ਹੁੰਦਾ। 12 ਵੱਜ ਜਾਂਦੇ ਆ ਤੇ ਤੂੰ ਸਾਰਾ ਦਿਨ ਪਾ ਕੇ ਫਿਰਦੀ ਰਹਿੰਦੀ ਆ, ਠੀਕ ਆ ਨਾ? ਸਵੇਰੇ ਸੁੱਤੇ ਉੱਠ ਕੇ ਪਹਿਲਾਂ ਸੂਟ ਪਾਇਆ ਕਰ, ਫੇਰ ਆਇਆ ਕਰ ਰਸੋਈ ਵਿੱਚ। ਲੱਗੀ ਬਹੁਤੀਆਂ ਗੱਲਾਂ ਕਰਨ।
ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਈ ਮੈਂ ਕੀਤਾ ਕੀ ਆ। ਐਵੇਂ ਬਿਨਾਂ ਮਤਲਬ ਤੋਂ ਮੇਰੇ ਦੁਆਲੇ ਹੋ ਜਾਂਦੇ ਆਣ ਕੇ।
ਹਾਏ ਹਾਏ, ਸੂਰਜ ਕਿੱਦਾਂ ਚੜ ਗਿਆ ਵਾ, ਗੋੜੇ ਗੋੜੇ ਗਰਮੀ ਆ, ਕਿੱਦਾਂ ਲੋ ਪੈਣ ਡਈ ਆ। ਦੋ ਦੋ ਗੱਡੀਆਂ ਘਰ ਖਲੋਤੀਆਂ, ਮੋਟਰਸਾਈਕਲ ਸਕੂਟਰੀਆਂ ਘਰ ਖਲੋਤੀਆਂ ਵਾ, ਤੇ ਮੇਰੇ ਵਾਸਤੇ ਤਾਂ ਕੁਛ ਵੀ ਨਹੀਂ ਹੋਇਆ ਹੈ। ਜੇ ਮੇਰਾ ਬੰਦਾ ਹੀ ਨਹੀਂ ਮੇਰਾ ਬਣਿਆ ਤੇ ਮੇਰਾ ਕਿਹਨੇ ਬਣਨਾ ਵਾ? ਕਿੱਦਾਂ ਤੋੜ ਤੋੜ ਜਵਾਬ ਦਿੰਦੇ ਆ। ਕੋਈ ਗੱਲ ਨਹੀਂ, ਕਿਤੇ ਮੇਰੀ ਵੀ ਦਾੜ ਥੱਲੇ ਆਓਗੇ ਨਾ, ਫੇਰ ਤੁਹਾਨੂੰ ਦੱਸੂਗੀ। ਇੱਕ ਆੜੀ ਦਲਜੀਤ ਕੌਰ ਵਾ ਨਾ, ਸਾਰੇ ਪੁਆੜੇ ਇਹਦੇ ਆ, ਇਹਨੂੰ ਘਰੋਂ ਬਾਹਰ ਕਰਕੇ ਰਹਿਣਾ ਵਾ। ਚੱਲ ਆਪਣਾ ਮੂਡ ਕਾਹਨੂੰ ਖਰਾਬ ਕਰਨ ਡਈ ਆ, ਆਪਣੀ ਭੈਣ ਕੋਲ ਜਾਵਾਂ, ਜਨਮ ਦਿਨ ਤੇ ਮਨਾਵਾਂ ਜਾ ਕੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਤੁਸੀਂ ਕਿੱਥੇ ਚੱਲੇ ਦੁਪਹਿਰੇ?
ਨਾ ਤੇਰਾ ਪੁੱਛਣਾ ਜ਼ਰੂਰੀ ਆ? ਮੈਂ ਜਿੱਥੇ ਮਰਜ਼ੀ ਜਾਵਾਂ।
ਨਹੀਂ ਲੱਗਦਾ ਚੱਲੇ ਜੇ ਦੂਰ ਹੀ ਕਿਤੇ।
ਆਹੋ ਦੂਰ ਹੀ ਚੱਲੀ ਆ, ਤੂੰ ਕੀ ਲੈਣਾ ਪੁੱਛ ਕੇ?
ਤੁਰ ਕੇ ਚਲੇ ਜੇ?
ਨਾ ਤੂੰ ਕੀ ਲੈਣਾ ਪੁੱਛ ਕੇ, ਹੈਂ?
ਭਾਬੀ ਕਾਹਤੋਂ ਗੁੱਸੇ 'ਚ ਬੋਲਦੀ ਆ? ਕਿੱਥੇ ਸਨੀ, ਕਿੱਥੇ ਭਾਜੀ, ਕਿੱਥੇ ਆ?
ਕੰਮ ਲੱਗੇ ਆ ਕਿਤੇ। ਹਾਂ।
ਚਲੋ ਚੱਲੇ ਕਿੱਥੇ ਤੁਸੀਂ?
ਮੈਂ ਆਪਣੀ ਭੈਣ ਕੋਲ ਚੱਲੀ ਆ। ਪੈ ਗਈ ਠੰਡ ਹੁਣ ਤੈਨੂੰ? ਗਾੜੀ ਰਾਹ ਰੋਕਣਾ ਹੁੰਦਾ ਆਣ ਕੇ।
ਤੁਰ ਕੇ ਜਾਣਾ ਤੁਸੀਂ?
ਆਹੋ ਤੇ ਚੱਲ ਜਾ ਤੁਰ ਕੇ, ਫਿਰ ਕੀ ਹੋ ਗਿਆ?
ਚਲੋ।
ਹਾਂ ਤੇ ਅੱਡਾ ਵਾ।
ਸਾਡਾ ਅੱਡੇ ਤੇ ਲਾਗੇ ਹੀ ਆ, ਇੰਨੀ ਗਰਮੀ ਇੱਥੇ ਤੱਕ ਨਹੀਂ ਜਾਇਆ ਜਾਂਦਾ।
ਛੱਡ ਆਏਗਾ?
ਤੇ ਹੋਰ।
ਲੈ ਪੈ ਹੀ ਜਾਂਦੀ ਫਿਰ।
ਇੰਨੀ ਗਰਮੀ 'ਚ ਕਾਹਦਾ ਫਾਹ ਪਿਆ ਸੀ ਤੁਹਾਨੂੰ?
ਚੱਲ ਚੱਲ।
ਕਿੱਦਾਂ ਫੜੀ ਧੁੱਪ ਆ ਕਿਤੇ, ਕੱਪੜੇ ਤਾਂ ਉਦਾਂ ਹੀ ਸੁੱਕ ਜਾਂਦੇ ਆ ਤੇ ਮਾੜੀ ਜਿਹੀ ਮੈਂ ਧੁੱਪ ਲਵਾ ਲੈਣੀ। ਕੁੜੇ ਆ ਜੀਵਨ ਜਾਣ ਡਈ ਆ, ਹੈਂ? ਕਿੱਡਾ ਹਰਾ ਬੈਗ ਮੋਢੇ ਤੇ ਪਾਇਆ ਇਹਨੇ, ਇਹ ਕਿੱਧਰ ਧੁੱਪੇ ਦੌੜੀ ਜਾਂਦੀ ਆ? ਦੱਸ, ਇਹਦਾ ਲੱਗਦਾ ਕੋਈ ਨਹੀਂ ਮੰਨਿਆ, ਆਕੜ ਤੇ ਬੜੀ ਸੀ ਇਹਦੀ। ਨੀ ਆਹ ਮੇਰਾ ਬੰਦਾ ਤੁਰਿਆ ਆਉਂਦਾ ਵਾ, ਹੈ ਤੇ ਉਹੀ ਆ। ਨੀ ਵੇਖ ਇਹਨਾਂ ਗੱਲਾਂ ਕਰਨ ਡਿਆ, ਹੈਂ? ਦੱਸ। ਆਹ ਕੁੜੀ ਸਕੂਟਰੀ ਦੇ ਮਗਰ ਚੜਾ ਲਈ ਵੇਖ, ਹੈਂ? ਮੈਨੂੰ ਤੇ ਆਂਦਾ ਵੀ ਉਹਨਾਂ ਬੋਲਣਾ ਨੀ ਤੂੰ, ਉਹਦੇ ਘਰ ਨਹੀਂ ਜਾਣਾ, ਤੇ ਆਪ ਉਹਨੂੰ ਸਕੂਟਰੀ ਚੜਾ ਕਿੱਥੇ ਲੈ ਕੇ ਚੱਲਿਆ ਵੇ? ਇਹਨੂੰ ਅੱਜ ਆ ਲੈਣ ਦੇ ਘਰ, ਇਹਦੀ ਖਬਰ ਤੇ ਮੈਂ ਲੈਂਦੀ ਨਾ ਚੰਗੀ ਤਰ੍ਹਾਂ। ਕਿੱਡਾ ਚੰਗਾ ਬਣਦਾ ਮੀਣਾ ਜਿਹਾ ਗਾਂਹ ਹੋ ਹੋ ਕੇ, ਹੈਂ? ਵੇਖ, ਆਹ ਵੇਖ, ਅੱਡੇ ਵੱਲ ਦੌੜਾ ਜਾਂਦਾ ਈ ਉਹ। ਇਹ ਬੱਸੇ ਚੜਾਉਣ ਚੱਲਿਆ ਹੋਣਾ ਇਹਨੂੰ, ਤੇ ਕੀ ਪਤਾ ਉਹਦੀ ਭੈਣ ਦੇ ਪਿੰਡ ਹੀ ਨਾ ਛੱਡਣ ਚੱਲ ਜੇ। ਕੋਈ ਨਹੀਂ, ਅੱਜ ਤੂੰ ਘਰ ਆ, ਤੈਨੂੰ ਤਾਂ ਮੈਂ ਪ੍ਰਸ਼ਾਦ ਦਿੰਨੀ ਆ, ਜਿਹੜਾ ਤੂੰ ਚੰਗਾ ਬਣਨਾ ਗਾਂਹ ਹੋ ਹੋ ਕੇ। ਮੇਰੇ ਵਾਰੀ ਤੈਨੂੰ ਬਿਮਾਰੀ ਪੈਂਦੀ ਆ, ਹੈਂ? ਹੁਣ ਤੈਨੂੰ ਕੋਈ ਧੁੱਪ ਨਹੀਂ ਲੱਗਣ ਡਈ, ਉੱਡ ਗਿਆ ਦਵਾ ਦਵਾ ਲੈ ਕੇ ਉਹਨੂੰ। ਦੱਸ ਨੀ ਤੈਨੂੰ ਮੈਂ ਆ ਸਹੀ ਤੂੰ ਕਰ।
ਯਾਰ ਗਰਮੀ ਬੜੀ ਆ, ਮੁੰਡਾ ਬੜੇ ਬਾਹਰੋਂ ਆਇਆ ਨਹੀਂਗਾ ਕੰਮ ਧੰਦਾ ਕਰਕੇ, ਹੈਂ?
ਬਾਪੂ ਜੀ ਬਾਹਰ ਬੈਠੇ ਜੇ ਗਰਮੀ 'ਚ।
ਉਹ ਮੈਂ ਤੈਨੂੰ ਉਡੀਕਣ ਡਿਆ ਸੀ, ਕਿਸ ਤਰ੍ਹਾਂ ਨਿਬੜ ਗਿਆ ਕੰਮ ਥੋੜਾ ਬਹੁਤਾ ਕਿ ਨਹੀਂ?
ਹੋ ਗਿਆ, ਧੁੱਪ ਬੜੀ ਚੜ ਗਈ, ਸ਼ਾਮਾਂ ਨੂੰ ਕਰ ਲਾਂਗੇ।
ਚੱਲ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣੋ, ਮੰਮੀ ਨੇ ਅੱਡੇ ਤੱਕ ਘਰ ਆਏ ਹੋ?
ਉਹ ਦਫਾ ਹੁੰਦੇ ਪਰੇ।
ਉਹ ਨਹੀਂ ਡੈਡੀ, ਗਰਮੀ ਬੜੀ ਆ ਯਾਰ।
ਉਹ ਚਲ ਗਈ ਹੋਣੀ ਆ, ਮੈਂ ਨਹੀਂ ਗੱਲ ਕਰਨ ਗਿਆ ਉਹਨੂੰ ਗਾ।
ਤੁਸੀਂ ਵੇਖਿਆ ਨਹੀਂ ਜਾਂਦਿਆਂ ਨੂੰ?
ਨਾ ਨਾ ਨਾ, ਜ਼ਬਾਨ, ਉਹ ਗੱਲ ਸੁਣ, ਜ਼ਬਾਨ ਤੇ ਇੰਨੀ ਚੱਲਦੀ ਆ ਤੇ ਲੱਤਾਂ ਨਹੀਂ ਚੱਲਦੀਆਂ, ਆਪੇ ਬੱਸੇ ਪਾ ਕੇ ਚੱਲ ਜੂਗੀ।
ਤੇ ਫੋਨ ਖੜਿਆ ਵਾ ਕੋਈ? ਉਹ ਚੱਲ ਬਾਪੂ, ਉਹ ਘਰ ਦੀਆਂ, ਉਹ ਨਹੀਂ, ਉਹ ਘਰ ਦੀਆਂ ਗੱਲਾਂ, ਚੱਲ ਅੱਡੇ ਤੱਕ ਤੇ ਘਰ ਆਉਣਾ ਸੀ।
ਉਹ ਮੈਂ ਨਹੀਂ ਗਿਆ ਨਾ, ਮੇਰਾ ਮੈਂ ਨਹੀਂ ਜਾਣਾ ਭਰਾ।
ਫੋਨ ਖੜਿਆ ਵਾ ਕੋਈ ਨਾਲ?
ਉਹ ਯਾਰ ਇੱਥੇ ਵੇਖ ਲੈ ਜੋਦੇ ਵਾਲਾ ਕਿੱਥੇ ਆ?
ਚਲੋ ਮੈਂ ਵੇਖਦਾ।
ਆ ਵੇਖ ਲੈ ਉੱਥੇ ਖੜ ਗਈ। ਇਹਨੂੰ ਕਿੱਡਾ ਫਿਕਰ ਪਿਆ ਓਏ ਮਾਂ ਦਾ ਹੈ, ਉਹ ਕਿਤੇ ਪਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਹੱਦ ਹੋਈ ਇਹਨਾਂ ਵਾਲੀ।
ਪ੍ਰਭ, ਸਾਰਾ ਦਿਨ ਮੰਜੇ ਤੇ ਸ਼ਹੀਦ ਹੋਈ ਰਹਿੰਦੀ ਆ, ਉੱਠ ਤਾਂ।
ਨਾ ਕੀ ਕਰਾਂ, ਹੁਣੇ ਤੇ ਕੰਮ ਕਰਕੇ ਪਈ ਆ, ਗੋਡੇ ਗੋਡੇ ਕੱਪੜਿਆਂ ਦਾ ਢੇਰ ਲਾਇਆ ਸੀਗਾ, ਧੋ ਧਾ ਕੇ ਤੇ ਹੁਣੇ ਕਰ ਘੜੀ ਮਾਸਾ ਏਸੀ ਚਲਾ ਕੇ ਪਈ ਆ ਵੀ ਗੋਡੇ ਗੋਡੇ ਗਰਮੀ ਸੀ ਬਾਹਰ। ਅੱਖ ਲੱਗ ਗਈ ਤੇ ਕੀ ਹੋ ਗਿਆ ਫਿਰ, ਕੀ ਹੋਇਆ?
ਉਹ ਚੱਲ ਮੈਂ ਤਾਂ ਉਦਾਂ ਪੁੱਛ ਲਿਆ ਤੈਨੂੰ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਪੀਣਾ ਮੈਂ।
ਕਿਉਂ ਪਾਣੀ ਕਿਉਂ ਨਹੀਂ ਪੀਣਾ? ਅੱਗੇ ਤੇ ਆਉਂਦੇ ਜੇ ਕੰਮ ਕਰਕੇ ਪੈਲੀ ਵਿੱਚੋਂ ਤੇ ਆਉਂਦਿਆਂ ਕਹਿੰਦੇ ਮੇਰਾ ਸੰਘ ਸੁੱਕ ਗਿਆ, ਗੋਡੇ ਗੋਡੇ ਗਰਮੀ, ਪਾਣੀ ਲਿਆ ਫਟਾਫਟ। ਤੇ ਅੱਜ ਕੀ ਗੱਲ ਵਾ ਹੈ? ਅੱਜ ਭਰਜਾਈ ਨੇ ਨਿੰਬੂ ਪਾਣੀ ਪਿਆਲਤਾ ਹੋਣਾ ਵਾ।
ਕਿਹੜੀ ਭਰਜਾਈ ਨੇ ਪਾਣੀ ਪਿਆ ਥਾਣਾ?
ਨਾ ਜਿਹੜੀ ਭਰਜਾਈ ਨੇ ਸਕੂਟਰੀ ਤੇ ਲਾ ਕੇ ਭੱਜੀ ਫਿਰਦਾ ਸੀ।
ਅੱਛਾ, ਜੀਵਨ ਨੂੰ?
ਹਾਂ, ਜੀਵਨ ਨੂੰ ਨਾ।
ਉਹਨੂੰ
ਮੇਰੀ ਗੱਲ ਸੁਣ ਪਹਿਲਾਂ, ਮੈਨੂੰ ਆਂਦੇ ਜੇ ਵੀ ਉਹਨਾਂ ਦੇ ਘਰ ਨਹੀਂ ਜਾਣਾ, ਉਹਦਾ ਨਾਲ ਬੋਲਣਾ ਨਹੀਂ ਹੈ, ਉਹਨਾਂ ਘਰ ਪੈਰ ਨਹੀਂ ਪਾਉਣਾ, ਤੇ ਆਪ ਕਿਹੜੇ ਮੂੰਹ ਨਾਲ ਸਕੂਟਰੀ ਤੇ ਚੜਾ ਕੇ ਤੇ ਅੱਡੇ ਛੱਡਣ ਗਏ ਸੀਗੇ? ਪਹਿਲਾਂ ਮੈਨੂੰ ਇਹ ਗੱਲ ਸਮਝਾਓ।
ਉਹਨੂੰ ਤਾਂ ਫਾਹ ਪਿਆ ਈ ਉਹ, ਉਹਦੀ ਭੈਣ ਦੀ ਪੋਤੀ ਦਾ ਜਨਮ ਦਿਨ ਹੀ ਉਹ ਉੱਥੇ ਗਈ ਜਾਪਦਾ ਸਨੀ ਤੇ ਭਾਜੀ ਗਿਆ ਨਹੀਂ ਹੋਣਾ ਨਾਲ ਉਹਦੇ।
ਨਾ ਮੇਰੀ ਗੱਲ ਸੁਣੋ, ਜੋ ਤੁਹਾਨੂੰ ਮੈਂ ਕਹਿੰਦੀ ਆ ਹੈ ਵੀ ਉਹਨਾਂ ਘਰ ਇਦਾਂ ਦਾ ਕਲੇਸ਼ ਪਿਆ ਵਾ ਤੇ ਅਗਲੀ ਨੇ ਮੈਨੂੰ ਫੋਨ ਕੀਤਾ ਵੀ ਤੂੰ ਜਿੱਥੇ ਵੀ ਹੈਗੀ ਤੂੰ ਘਰ ਆ ਛੇਤੀ, ਤੇ ਮੈਂ ਇਸ ਕਰਕੇ ਉਹਨਾਂ ਘਰ ਚਲ ਗਈ ਤੇ ਸਵੇਰੇ ਮੇਰੇ ਦੇ ਸਿਰ ਦੇ ਵਾਲਾਂ ਨੂੰ ਪਏ ਤੁਸੀਂ ਆਉਂਦੀ ਦੇ ਹੀ, ਕੋਈ ਰਾਜੀ ਬਾਜੀ ਨਹੀਂ ਪੁੱਛਿਆ, ਕਿਤੇ ਹਾਲ ਚਾਲ ਨਹੀਂ ਪੁੱਛਿਆ ਤੁਸੀਂ ਮੇਰਾ, ਤੇ ਕਿੰਨੀ ਮੇਰੀ ਲਾਫਾ ਕੀਤੀ ਆਉਂਦਾ ਹੀ। ਤੇ ਹੁਣ ਆਪ ਦੱਸੋ ਕਿ ਤੁਹਾਡਾ ਕੀ ਮਤਲਬ ਸੀ ਉਹਨੂੰ ਸਕੂਟਰੀ ਚੜਾ ਕੇ ਖੜਨ ਦਾ?
ਗੁੱਸਾ ਚੜਦਾ ਨਹੀਂਗਾ? ਅਜੇ ਤੂੰ ਉੱਥੇ ਤੁਰੀ ਆਈ ਆ, ਆਉਂਦਿਆਂ ਫੇਰ ਉੱਧਰ ਭੱਜ ਗਈ ਆ।
ਤੇ ਹੁਣ ਆਪ ਨਾ ਆਪ ਤੁਸੀਂ ਲੋਕ ਭਲਾਈ ਸੇਵਾ ਮੰਤਰੀ ਜੇ ਵੀ ਜਿਹੜਾ ਕੋਈ ਟੱਕਰਦਾ ਵਾ ਹੈ ਉਹਨੂੰ ਚੜਾਇਆ ਸਕੂਟਰੀ ਮਗਰ ਤੇ ਛੱਡਣ ਤੁਰ ਪਏ। ਦੱਸੋ ਪੈਟਰੋਲ ਸਸਤਾ ਵਾ ਹੈ?
ਕੀ ਗੁਨਾਹ ਕਰਤਾ ਮੈਂ? ਇੰਨੀ ਗਰਮੀ, ਉੱਥੇ ਜਾ ਕੇ ਅਟੈਕ ਹੁੰਦਾ ਨੂੰ ਫਿਰ ਭਰਾ ਮੇਰੇ ਦਾ ਘਰ ਜੜਨਾ ਸੀ ਨਾ।
ਨਾ ਹੋ ਜਾਂਦਾ, ਨਾ ਹੋ ਜਾਂਦਾ, ਤੈਨੂੰ ਲੋਕਾਂ ਦੀ ਬੜੀ ਪਰਵਾਹ ਵਾ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਜੇ। ਸਿੱਧੀ ਗੱਲ ਵਾ, ਮੈਨੂੰ ਰੋਕਦੇ ਜੇ ਨਾ ਮੈਂ ਤਾਂ ਰੁਕਣਾ ਵਾ ਜੇ ਆਪ ਰੁਕੇ ਰਹੇ। ਤੇ ਅੱਜ ਤੋਂ ਬਾਅਦ ਉਹਨਾਂ ਦੇ ਕਿਸੇ ਟੱਬਰ ਦੇ ਜੀ ਲਾ ਕੇ ਖਲੋਤੇ ਦੇਖ ਗਿਆ ਨਾ ਮੈਨੂੰ ਤੇ ਵੇਖੋ ਫਿਰ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਤੂੰ ਕੌਣ ਹੁੰਦੀ ਮੈਨੂੰ ਗੱਲ ਕਹਿਣ ਵਾਲੀ?
ਨਹੀਂ, ਮੈਂ ਕੌਣ ਹੁੰਨੀ ਆ? ਤੇ ਫਿਰ ਤੁਸੀਂ ਕੌਣ ਹੁੰਦੇ ਜੇ ਮੈਨੂੰ ਰੋਕਣ ਵਾਲੇ?
ਉਹ ਮੇਰਾ ਭਰਾ ਵਾ, ਉੱਥੇ ਮੈਂ ਜਾਂਦਾ ਵਾਂ।
ਤੇ ਮੇਰੀ ਵੀ ਭਰਜਾਈ ਭਰਾ ਵਾ ਉਹ ਵੀ।
ਆਹ ਚੰਗੇ ਕੰਮ ਵਾਸਤੇ ਜਾਇਆ ਕਰਨ।
ਆਹੋ, ਗਵਾਂਢੀ ਆ ਮੇਰੇ, ਮੈਂ ਵੀ ਚੰਗੇ ਵਾਸਤੇ ਜਾਨੀ ਆ।
ਪਤਾ ਮੈਨੂੰ ਚੁਗਲੀਆਂ ਕਰ ਜਾਂਦੀ ਆ।
ਨਾ ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਉਹ ਸੱਦਣ ਆਈ ਸੀ ਆਪਣੇ ਘਰ ਵੀ ਆ ਮੈਨੂੰ ਗੁਰਜਿੰਦਰ ਛੱਡ ਆ ਅੱਡੇ ਤੇ ਜਰਾ ਕੁ ਲਾਇਆ, ਆਈ ਹੈਗੀ? ਨਹੀਂ ਨਾ ਆਈ। ਤੇ ਫਿਰ ਤੁਸੀਂ ਕੀ ਉੱਥੇ ਕਰਨ ਡੇ ਖਲੋ ਕੇ? ਆ ਜਾ ਮੇਰੀ ਸਕੂਟਰੀ ਮਗਰ ਬਹਿ ਜਾ, ਤੈਨੂੰ ਮੈਂ ਛੱਡ ਆਉਣਾ ਹੈ। ਸਭ ਕੁਝ ਵੇਖਣ ਡਈ ਸੀ ਮੈਂ।
ਤੇਰਾ ਹੋ ਗਿਆ ਦਿਮਾਗ ਖਰਾਬ। ਮੈਂ ਉਹਦੇ ਘਰ ਨਹੀਂ ਗਿਆ, ਪਰ ਰਾਹ 'ਚ ਮਿਲੀ ਤੇ ਮੈਂ ਤਾਂ ਹਟਣ ਗਿਆ ਉਹਨੂੰ।
ਨਾ ਚੰਗੀ ਭਲੀ ਦਾ ਹੁਣ ਦਿਮਾਗ ਖਰਾਬ ਕਰ ਦੋ, ਇਹੋ ਕੁਝ ਤੁਸੀਂ ਚਾਹੁੰਦੇ ਜੇ, ਉਹ ਨਹੀਂ ਹੋਣਾ। ਦਿਮਾਗ ਮੇਰਾ ਬਥੇਰਾ ਚੱਲਦਾ ਵਾ, ਮੈਂ ਤਾਂ ਉੜਦੇ ਚਿੜੀਆਂ ਦੇ ਪਰ ਗਿਣ ਲੈਨੀ ਆ, ਤੂੰ ਕਿਹੜਾ ਪਾਣੀ ਹਾਰਵਾ। ਗੱਲਾਂ ਕਰਦੇ ਫਿਰਦੇ ਆ ਮੇਰੇ ਨਾਲ, ਬਹੁਤੀਆਂ ਗੱਲਾਂ ਨਾ ਕਰੋ, ਦੱਸਦਾ ਤੁਹਾਨੂੰ ਮੈਂ।
ਜਿੰਨਾ
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਡੱਕਿਆ ਨਹੀਂ ਕਿਤੇ ਉੱਥੇ ਜਾਣ ਤੋਂ।
ਹਾਂ।
ਜਿਹੜੇ ਤੂੰ ਕੰਮ ਕਰਦੀ ਹੈ ਨਾ, ਨਹੁੰ ਦੀ ਚੁਗਲੀ ਕਰਦੀ ਜਾ ਕੇ ਉੱਥੇ, ਅਗਲੇ ਦਾ ਘਰ ਉਹ ਸਾਈਦਾ ਹੁੰਦਾ, ਜੜਦਾ ਨਹੀਂ ਹੁੰਦਾ। ਚੰਗਾ,
ਮੈਂ ਕੋਈ ਕੰਮ ਮਾੜਾ ਨਹੀਂ ਕਰਦੀ, ਚੰਗਾ? ਜੇ ਮੈਨੂੰ ਨਸੀਹਤਾਂ ਦੇਣੀਆਂ ਨਾ, ਪਹਿਲਾਂ ਆਪ ਉਹਨਾਂ ਦਾ ਚੱਲਣਾ ਪੈਣਾ ਵਾ। ਜੇ ਮੈਨੂੰ ਹਟਾਉਣਾ ਵਾ ਤਾਂ ਆਪ ਹਟਣਾ ਹੀ ਪੈਣਾ ਵਾ। ਇਹ ਗੱਲ ਕੋਈ ਗੁੱਸੇ ਵਾਲੀ ਨਹੀਂ ਆ।
ਮੈਂ ਕਦੀ ਮਾੜੀ ਸਲਾਹ ਨਹੀਂ ਦਿੱਤੀ ਜਾ ਕੇ।
ਨਾ ਦੋ ਮਾੜੀ ਸਲਾਹ।
ਮੈਂ ਜਾਣਾ ਆਪਣੇ ਕੰਮ ਕਾਰ ਨੂੰ। ਸਾਡੀ ਆ ਤੇ ਜ਼ਮੀਨ ਸਾਂਝੀ, ਸਾਰਾ ਕੁਝ ਸਾਂਝਾ ਸਾਡਾ।
ਤੇ ਫਿਰ ਮੈਨੂੰ ਘਰ ਰੋਕ ਲੋਗੇ?
ਤੇ ਜੇ ਜਾ ਕੇ ਉੱਥੇ ਚੁਗਲੀ ਕੀਤੀ ਨਾ, ਤੇ ਤੇਰਾ ਹੀ ਸੰਗੀ ਕਿਤੇ ਲੱਭਦਾ ਤੇਰੀ ਮੈਂ।
ਤੁਸੀਂ ਜੋ ਮਰਜ਼ੀ ਕਰ ਲਓ, ਜੇ ਤੁਸੀਂ ਜਾਣਾ ਵਾ ਤੇ ਮੈਂ ਵੀ ਇੱਦਾਂ ਹੀ ਜਾਣਾ।
ਜਾ ਕੇ ਵੇਖੀ ਭਲਾ, ਤੇਰੀਆਂ ਲੱਤਾਂ ਮੈਂ ਨਾ ਤੋੜੀਆਂ ਨਾ, ਤੈਨੂੰ ਮੰਜੇ ਤੇ ਪਾ ਕੇ ਨਾ ਖੜਿਆ ਤੇ ਮੇਰਾ ਨਾਂ ਵੀ ਗੁਰਜਿੰਦਰ ਸਿੰਘ ਨਹੀਂਗਾ।
ਬਾਪੂ ਵਾਲੀ ਵੀ ਯਾਰ ਹੱਦ ਹੀ ਹੋ ਗਈ ਆ ਕਿ ਦੱਸ ਤੂੰ ਮੰਮੀ ਨੂੰ ਅੱਡੇ ਤੇ ਛੱਡਿਆ, ਇੰਨੀ ਗਰਮੀ ਆ। ਫੋਨ ਲਾ ਕੇ ਤੇ ਪੁੱਛਾਂ ਯਾਰ ਪਹੁੰਚੀ ਕਿ ਨਹੀਂ। ਕੰਮ ਤੇ ਦੇਣਾ ਨਹੀਂ ਤੇ ਮੈਂ ਹੀ ਨਾਲ ਚੱਲ ਜਾਣਾ ਸੀ।
ਹੈਲੋ।
Hello mummy.
ਹਾਂ, ਆ ਗਿਆ ਚੇਤਾ ਮਾਂ ਦਾ?
ਉਹ ਮੰਮੀ ਤੇਰਾ ਚੇਤਾ ਭੁੱਲ ਸਕਦਾ ਵਾ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਆ?
ਵੇ ਮੈਨੂੰ ਪਤਾ ਲੱਗ ਗਿਆ ਵਾ ਸਾਰਾ, ਰਹਿਣ ਦੇ ਰਹਿਣ ਦੇ, ਬਹੁਤਾ ਨਾ ਦਿਖਾਵਾ ਨਾ ਕਰ ਹੁਣ ਮਾਂ ਹੋਣ ਦਾ, ਠੀਕ ਆ ਨਾ?
ਉਹ ਮੇਰੀ ਗੱਲ ਸੁਣੋ, ਉਹ ਛੱਡੋ ਸਾਰੀਆਂ ਗੱਲਾਂ, ਤੁਸੀਂ ਮੈਨੂੰ ਦੱਸੋ ਪਹੁੰਚ ਗਏ ਹੋ?
ਨਾ ਤੁਹਾਨੂੰ ਕੀ ਲੱਗੇ, ਮੈਂ ਪਹੁੰਚ ਜਾ ਜਾਂ ਰਾਹ 'ਚ ਮਰ ਜਾ, ਤੁਹਾਨੂੰ ਮੇਰੇ ਨਾਲ ਕੋਈ ਮਤਲਬ ਹੈਗਾ ਵਾ?
ਉਹ ਮੰਮੀ ਮੈਂ ਤਾਂ ਘਰ ਨਹੀਂ ਸੀ, ਨਹੀਂ ਤੇ ਮੈਂ ਅੱਡੇ ਤੇ ਘਰ ਆਉਣਾ ਸੀ।
ਵੇ ਮੈਨੂੰ ਪਤਾ ਵਾ ਸਾਰਾ, ਤੂੰ ਪਹਿਲਾਂ ਹੀ ਖਿਸਕ ਗਿਆ ਕਿ ਮਾਂ ਨੂੰ ਅੱਡੇ ਤੇ ਬੱਸੇ ਚੜਾਉਣ ਜਾਣਾ ਪੈਣਾ ਵਾ, ਤੇ ਪਿਓ ਤੇਰਾ ਵੀ ਖਿਸਕ ਗਿਆ ਕਿ ਮੈਨੂੰ ਨਾ ਕਿਤੇ ਜਾਣਾ ਪਵੇ। ਕੋਈ ਗੱਲ ਨੀ ਪੁੱਤ, ਮਾਂ ਹੀ ਕੰਮ ਆਉਣੀ ਆ।
ਉਹ ਮੰਮੀ ਤੇਰੀ ਸੋਚ ਹੀ ਗਲਤ ਹੋ ਗਈ ਐ, ਇਦਾਂ ਦੀ ਨਹੀਂ ਗੱਲ ਕੋਈ।
ਵੇ ਮੈਂ ਸਭ ਕੁਝ ਜਾਣਨੀ ਆ, ਮੈਂ ਨਿਆਣੀ ਨੀ ਗੀ ਚੰਗਾ।
ਉਹ ਮੇਰੀ ਗੱਲ
ਪੁੱਤ ਵੇਖ ਲਾ, ਜਿਹੜੇ ਤੂੰ ਕੰਮ ਕਰਨਾ ਚੰਗੇ ਨੀ ਕਰਨ ਡਿਆ ਹੁਣ ਤੂੰ।
ਉਹ ਮੇਰੀ ਗੱਲ ਤੇ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਪਹੁੰਚ ਗਏ ਹੋ ਪਹਿਲਾਂ ਇਹ ਦੱਸੋ।
ਆਹੋ ਪਹੁੰਚ ਗਈ ਆ, ਦੱਸ ਕੀ ਕਹਿਣਾ ਹੁਣ ਤੂੰ?
ਬਸ ਠੀਕ ਆ, ਮੈਨੂੰ ਇਹੋ ਚਿੰਤਾ ਸੀ।
ਬੜੀ ਚਿੰਤਾ ਵਾ ਤੈਨੂੰ, ਜੇ ਤੈਨੂੰ ਚਿੰਤਾ ਹੁੰਦੀ ਨਾ ਤੇ ਤੂੰ ਮੈਨੂੰ ਨਾਲ ਲੈ ਕੇ ਆਉਂਦਾ ਗੱਡੀ ਤੇ।
ਮੈਂ ਤਾਂ ਤੈਨੂੰ ਕਿਹਾ ਸੀ 4 ਕੁ ਦਿਨ ਰੁਕ ਜਾ, ਫਿਰ ਚੱਲ ਜਾਂਦੇ ਆ।
4 ਦਿਨ ਰੁਕ ਜਾ, 4 ਦਿਨ ਮੁੜ ਕੇ ਅਗਲੇ ਦਾ ਮੂੰਹ ਵੇਖਣ ਆਉਣਾ ਸੀ। ਜਨਮ ਦਿਨ ਤੇ ਅੱਜ ਵਾ, ਸੁੱਖ ਨਾਲ ਕਿੰਨੀਆਂ ਤਿਆਰੀਆਂ ਹੋਈਆਂ, ਕਿੱਦਾਂ ਟੈਂਟ ਲੱਗੇ ਆ, ਕਿਤੇ ਕਿੱਦਾਂ ਸੋਹਣਾ ਪ੍ਰੋਗਰਾਮ ਕੀਤਾ ਅਗਲਿਆਂ ਨੇ।
ਚੱਲ ਮਾਤਾ ਕੋਈ ਨਹੀਂ, ਖਾ ਲੱਡੂ ਫਿਰ ਪ੍ਰੋਗਰਾਮ ਤੇ, ਕੋਈ ਗੱਲ ਨਹੀਂ।
ਆਹ ਤੇ ਲੱਡੂ ਖਾਣੇ ਹੀ ਆ ਕਿ। ਤੇ ਇੱਕ ਗੱਲ ਮੇਰੀ ਹੋਰ ਸੁਣ ਲਾ ਧਿਆਨ ਨਾਲ, ਹੁਣ 2 ਦਿਨ ਮੈਨੂੰ ਡਿੱਕਿਓ ਨਾ।
ਆਹ ਹੂੰ। ਮਾਤਾ ਤੂੰ 4 ਦਿਨ ਲਾ ਗਿਆ, ਕੋਈ ਗੱਲ ਨਹੀਂ।
ਅਗਲਿਆਂ ਨੇ ਕਿਤੇ ਹੱਥਾਂ ਤੇ ਚੁੱਕ ਲਿਆ ਮੈਨੂੰ, ਕਿਤੇ ਇੰਨਾ ਚਾਅ ਕੀਤਾ ਮੇਰਾ, ਕਿਤੇ ਗੱਲ ਨਹੀਂ ਕਰਨ ਵਾਲੀ।
ਹੂੰ।
ਆਹੋ, ਅੱਗੇ ਪਿੱਛੇ ਮੇਰੇ ਫਿਰਨ ਡਏ ਆ ਹੋਰ, ਕਦੀ ਮੇਰੇ ਵਾਸਤੇ ਠੰਡਾ ਤੇ ਕਦੀ ਮੇਰੇ ਵਾਸਤੇ ਤੱਤਾ, ਕਿਤੇ ਪਤਾ ਨਹੀਂ ਲੱਗਣ ਡਿਆ ਚੀਜ਼ਾਂ ਦਾ।
ਬੱਲੇ, ਐਡਵਾਂਸ ਹੋ ਗਏ ਆ। ਅੱਛਾ, ਪਾਣੀ ਪੁੱਛਿਆ ਕਿਸੇ ਨੇ ਕਿ ਨਹੀਂ?
ਪਾਣੀ ਤਾਂ ਨਹੀਂ ਪੁੱਛਿਆ, ਰੰਗ ਬਰੰਗੇ ਜੂਸ ਆਉਣ ਡਏ ਆ, ਲੱਗਦਾ ਪਾਣੀ ਦਾ।
ਬੱਲੇ ਬੱਲੇ ਬੱਲੇ।
ਆਹੋ, ਨਾਲ ਆਉਂਦਾ ਮੇਰੇ ਨਾ ਫੇਰ ਪਤਾ ਲੱਗਦਾ ਤੈਨੂੰ।
ਹੂੰ ਹੂੰ, ਫਿਰ ਤੇ ਹਾਂ ਚਲੋ ਕੋਈ ਨਾ, ਫੇਰ ਚੱਲ ਪਾਂਗੇ ਕਿਤੇ।
ਆਹੋ ਲੈ ਜਾਊਂਗੀ, ਚੰਗੇ ਭਲੇ ਮੇਰੇ ਭੈਣ ਭਰਾ ਸਾਰੇ, ਮਾੜੇ ਨੀ ਗੇ।
ਹੂੰ। ਅੱਛਾ।
ਆਹੋ, ਤੇਰੇ ਸਹੁਰਿਆਂ ਵਾਂਗੂ।
ਮਾਤਾ ਤੂੰ ਗੱਲ ਕਰਨੋਂ ਬਾਜ਼ ਨਹੀਂ ਆਉਂਦੀ।
ਨਾ ਕੀ ਗੱਲ ਕਰਨੀ ਐ ਮੈਂ, ਬੜੀ ਰੀਝ ਸੀ ਮੇਰੇ ਢਿੱਡ ਵਿੱਚ ਵੀ ਮੇਰੇ ਵੀ ਕੁੜਮ ਚੰਗੇ ਹੁੰਦੇ, ਵਧੀਆ ਹੁੰਦੇ, ਕਿਤੇ ਭਰ ਕੇ ਝੋਲੇ ਆਉਂਦੇ।
ਹੂੰ ਹੂੰ।
ਉਹ ਲੱਭ ਲੈ ਤੂੰ ਲੱਲੀ।
ਮਾਤਾ ਮੇਰੀ ਗੱਲ ਸੁਣ, ਉਹ ਕੋਈ ਖਾਸ ਫਰਕ ਨਹੀਂ ਗਾ ਹੈਗਾ, ਠੀਕ ਆ? ਤੂੰ ਐਵੇਂ ਹੁਣ ਟੋਰ ਬਣਾਈ ਜਾਨੀ ਆਪਣੇ ਦੀ, ਉਹ ਗੱਲ ਵੱਖਰੀ ਆ।
ਹੂੰ, ਇੱਥੇ ਆਣ ਕੇ ਵੇਂਦਾ ਤੇ ਫਿਰ ਤੈਨੂੰ ਪਤਾ ਲੱਗਦਾ ਟੌਰ ਬਣਾਉਣੀ ਆ ਤੇ ਉਦਾਂ ਹੀ ਆ।
ਹੂੰ। ਉਹ ਮੈਂ ਕਿੱਥੇ ਰਿਹਾ ਵਾਂ, ਇੱਥੇ ਹੀ ਜਾਂਦਾ ਰਿਹਾ ਵਾਂ।
ਵੇ ਹੁਣ ਦਿਨ ਬਦਲ ਗਏ ਉਹਨਾਂ ਦੇ।
ਅੱਛਾ, ਹੁਣ ਕੀ ਹੋ ਗਿਆ?
ਆਹੋ, ਬੜਾ ਕੁਝ ਦਿੱਤਾ ਮਹਾਰਾਜ ਨੇ ਉਹਨਾਂ ਨੂੰ, ਵੇਖ ਤੇ ਸਹੀ ਕਿਤੇ ਆਣ ਕੇ।
ਹਾਂ, ਹੁਣ ਅਡਾਨੀ ਬਣ ਗਏ ਹੋਣੇ ਆ।
ਬਣ ਗਏ ਆ ਕਿ ਅਡਾਨੀ ਕੀ ਹੋਏ।
ਹਾਂ। ਚੱਲ ਠੀਕ ਆ ਮਾਤਾ, ਐਵੇਂ ਲੜੀ ਨਾ ਜਾ, ਜਾ ਜਾ ਕੇਕ ਕੂਕ ਕਟਾ ਜਾ ਕੇ ਨਾਲ ਹੋ ਕੇ।
ਚੰਗਾ, ਕੇਕ ਹੀ ਕੱਟਣ ਲੱਗੀ ਆ, ਮੇਰੇ ਕੋਲ ਟਾਈਮ ਹੈ ਨਹੀਂ ਤਾਂ ਫਜ਼ੂਲ ਦੀਆਂ ਗੱਲਾਂ ਕਰਨ ਵਾਸਤੇ। ਤੇ ਮੇਰੀ ਗੱਲ ਸੁਣ ਲੈ, ਆਪਣੇ ਪਿਓ ਦੇ ਕੰਨਾਂ 'ਚ ਵੀ ਕੱਢਦੀ ਤੇ ਡੀਕਿਓ ਨਾ ਮੈਨੂੰ ਚਾਰ ਦਿਨ ਹੁਣ।
ਹੂੰ। ਅੱਛਾ।
ਆਹੋ।
ਕੋਈ ਗੱਲ ਨਹੀਂ ਮਾਤਾ, ਤੂੰ ਚਾਰ ਦਾ ਹਫ਼ਤਾ ਲਾ ਕੇ ਆ, ਕੋਈ ਚੱਕਰ ਨਹੀਂ ਆ।
ਆਹੋ ਆਹੋ, ਤੁਹਾਨੂੰ ਮੇਰੀ ਕੀ ਲੋੜ ਵਾ, ਕਰੋ ਐਸ਼ਾਂ ਮਗਰੋਂ ਗੱਡੀਆਂ ਤੇ ਫਿਰੋ।
ਚਲੋ ਠੀਕ ਆ, ਚੰਗਾ।
ਹਾਂ, ਚੰਗਾ ਚੰਗਾ, ਦੱਸਦੀ ਆਪਣੇ ਪਿਓ ਨੂੰ, ਚੰਗਾ।
ਆ ਦੱਸ ਦੂੰਗਾ, ਦੱਸ ਦੂੰਗਾ, ਚੰਗਾ, ਓਕੇ।
ਹਾਂ, ਚੰਗਾ, ਓਕੇ।
ਭੈਣ ਕੀ ਕਰਨ ਡਈ ਆ?
ਮੈਂ ਕੁਛ ਨਹੀਂ ਆ, ਬਸ ਦਾਲ ਚੁੱਕਦੀ ਪਈ ਸੀ।
ਅੱਛਾ ਅੱਛਾ। ਅੱਜ ਇੱਕ ਮੈਂ ਹਿਸਾਬ ਦਾ ਲਾਉਣ ਡਿਆ ਘਰ ਤੁਹਾਡੇ, ਸ਼ਾਂਤੀ ਜੀ ਬੜੀ ਆ ਅੱਜ।
ਕੀ ਹੋ ਗਿਆ?
ਸੱਸ ਤੇਰੀ ਕਿੱਥੇ ਗਈ ਆ?
ਉਹ ਗਏ ਅੱਜ ਮਾਸੀ ਕੋ।
ਮਾਸੀ ਕੋ?
ਹਾਂ।
ਇੰਨੀ ਗਰਮੀ ਮਾਸੀ ਕੋਲ ਚਲ ਗਈ ਆ?
ਮਾਸੀ ਦੀ ਪੋਤੀ ਦਾ ਜਨਮ ਦਿਨ ਸੀ ਨਾ।
ਹੈਂ?
ਮਾਸੀ ਦੀ ਪੋਤੀ ਦਾ ਜਨਮ ਦਿਨ ਸੀ। ਉਹਨਾਂ ਨੇ ਬਣਾਉਣਾ ਸੀ ਤੇ ਉਹਨਾਂ ਨੇ ਫੋਨ ਕੀਤਾ ਸੀ।
ਅੱਛਾ। ਠੀਕ ਆ ਠੀਕ ਆ। ਤੇ ਤੇਰੇ ਜਨਮ ਦਿਨ ਵਾਲੇ ਕੀ ਹੋਇਆ ਉਹਨੂੰ?
ਉੱਥੇ ਗਏ। ਚੱਲ ਛੱਡ ਪਰੇ, ਤੈਨੂੰ ਪਤਾ ਹੀ ਆ ਉਹਨਾਂ ਦਾ ਸੁਭਾਅ ਹੀ ਏਦਾਂ ਦਾ ਵਾ।
ਛੱਡ ਪਰੇ ਨੀ ਨਾ ਗੱਲ ਹੁੰਦੀ, ਆਪਣੇ ਰਚੇਤੇ ਤੇ ਤੇਰੇ ਲਈ ਕੀ ਹੋਇਆ ਸੀਗਾ?
ਚੱਲ ਕੋਈ ਗੱਲ ਨਹੀਂ, ਰਹਿਣ ਦੇ।
ਪਰ ਤੇਰਾ ਜਨਮ ਦਿਨ ਮਨਾਉਣਾ ਹੈਗਾ ਕਿ ਤੈਨੂੰ ਦੱਸਾਂ ਗੱਲ।
ਤੇ ਕਿਹਾ ਸੀ ਤੇਰੇ ਭਾਜੀ ਨੇ, ਕੋਈ ਨਹੀਂ ਆਪਾਂ ਜਾਵਾਂਗੇ, ਉਹਨਾਂ ਤੱਕ ਤੈਨੂੰ ਮੈਂ ਜਾਣ ਵੀ ਨਹੀਂ ਦੇਣਾ ਇੱਥੋਂ।
ਤੇ ਹੁਣ ਕਿੰਨੇ ਦਿਨ ਰਹਿਣਾ ਉੱਥੇ ਉਹਨੇ?
ਪਤਾ ਨਹੀਂ ਹੁਣ ਕਿੱਦਣ ਆਉਂਦੇ, ਮੈਨੂੰ ਕਿਹੜਾ ਦੱਸ ਕੇ ਗਏ ਆ।
ਹੁਣ 2-4 ਦਿਨ ਤੇ ਰਹਿਣਾ ਹੀ ਹੋਣਾ ਵਾ।
ਸ਼ਾਇਦ ਰਹਿਣਗੇ।
ਤੇ ਚੱਲ ਪਈਏ ਮੈਂ ਨਾ ਕੱਲ।
ਆਹੋ, ਪੁੱਛ ਲੈਨੇ ਤੇਰੇ ਭਾਜੀ ਨੂੰ, ਫਿਰ ਚੱਲ ਜਾਂਗੇ, ਕੋਈ ਨਹੀਂ।
ਆਹੋ, ਆ ਲੈਂਦੇ ਭਾਈ ਨੂੰ ਤੇ ਫਿਰ ਮੈਂ ਕਰਦਾ ਗੱਲ ਭਾਈ ਨਾਲ ਵੀ ਚੱਲੀਏ ਕਿਸੇ ਦਿਨ।
ਠੀਕ।
ਹੈਂ?
ਹਾਂ ਹਾਂ।
ਤੇ ਕੀ ਬਣਾਉਣ ਲੱਗੀ ਆ?
ਮੈਂ ਦਾਲ ਬਣਾਉਣ ਲੱਗੀ ਸੀ।
ਚੱਲ ਬਣਾ ਲਾ ਬਣਾ ਲਾ ਫਿਰ, ਆਇਆ ਗਰਮੀ ਬੜੀ, ਚੱਲ ਏਸੀ ਚ ਘੜੀ ਲੰਮੇ ਪੈ ਜੀ।
ਹਾਂ ਹਾਂ, ਆਉਣੀ ਆਉਣੀ।
ਹੈਂ? ਚੰਗਾ ਫਿਰ।
ਚੰਗਾ।